ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਨੇ ਸਾਰੇ? ਠੀਕ ਠਾਕ ਹੋ? ਸਵੇਰ ਹੋ ਗਈ ਆ, ਮੈਂ ਚਲਾ ਡਿਊਟੀ ਤੇ, ਰੈਡੀ ਹੋ ਗਏ ਆ। ਹੁਣ ਬੈੱਡ ਤੇ ਥੋੜਾ ਖਲਾਰਾ ਪਿਆ ਆ, ਉਹ ਚੱਕ ਦਵਾਂ, ਉਸ ਤੋਂ ਬਾਅਦ ਦਫ਼ਤਰ ਲਈ ਨਿਕਲਦੇ ਆ। ਠੀਕ ਆ ਜੀ, ਮਿਲਦੇ ਆ ਥੋੜੇ ਟਾਈਮ ਤੱਕ।
ਹਾਂਜੀ ਦੋਸਤੋ, ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਉੱਪਰ ਮੈਂਸ਼ਨ ਆ Lahoria Vlog 07, ਤੇ ਆਪਣੇ ਦੋਸਤਾਂ ਵਿੱਚ ਇਸ ਨੂੰ ਸ਼ੇਅਰ ਵੀ ਕਰ ਦਿਓ। ਘਰ ਦੇ ਕੰਮ ਵੀ ਜਰੂਰ ਕਰਿਆ ਕਰੋ ਤਾਂ ਜੋ ਦਿਨ ਵਧੀਆ ਨਿਕਲੇ ਤੁਹਾਡਾ।
ਹਾਂਜੀ ਦੋਸਤੋ, ਚਾਦਰ ਵੀ ਝਾੜ ਲਈ ਆ, ਸਫਾਈ ਵੀ ਹੋ ਗਈ ਆ। ਹੁਣ ਮੈਂ ਥੋੜਾ ਜਿਹਾ ਕੰਮ ਕਰਨਾ ਇੱਕ। ਡੈਡੀ ਜੀ ਤੋਂ ਕੱਲ ਨਾ ਟੇਬਲ ਫੈਨ ਪੱਖੇ ਦੀ ਤਾਰ ਟੁੱਟ ਗਈ ਸੀਗੀ, ਉਹ ਹੁਣ ਮੈਂ ਤਾਰ ਜੋੜ ਕੇ ਓਕੇ ਕਰਕੇ ਫਿਰ ਮੈਂ ਵੀ ਨਿਕਲਣਾ ਡਿਊਟੀ ਤੇ, ਕਿਉਂਕਿ ਟਾਈਮ ਹੋ ਗਿਆ, ਲੇਟ ਨਾ ਹੋ ਜਾਵਾਂ।
ਦੋਸਤੋ, ਇੱਕ ਜ਼ਰੂਰੀ ਸੂਚਨਾ ਆ ਕਿ ਬਰਸਾਤਾਂ ਵਿੱਚ ਆਪਣੇ ਬੂਟ ਵਗੈਰਾ, ਜੁੱਤੀ ਨਾ, ਬੰਦ ਜੁੱਤੀ ਝਾੜ ਕੇ ਪਾਓ, ਕਿਉਂਕਿ ਇਹਦੇ ਵਿੱਚ ਕੋਈ ਜਾਨਵਰ ਵੀ ਪੈ ਸਕਦਾ ਹੈ। ਠੀਕ ਆ ਜੀ। ਹਾਂਜੀ ਦੋਸਤੋ, ਮੈਂ ਲੱਗ ਗਿਆ ਆ ਟੇਬਲ ਫੈਨ ਦੀ ਤਾਰ ਠੀਕ ਕਰਨ। ਇੱਦਾਂ ਦੇ ਛੋਟੇ-ਮੋਟੇ ਕੰਮ ਘਰ ਦੇ ਸਾਨੂੰ ਖੁਦ ਹੀ ਕਰ ਲੈਣੇ ਚਾਹੀਦੇ ਆ। ਬਾਕੀ ਦੋਸਤੋ, ਇੱਥੇ ਰਾਤ ਦਾ ਮੀਂਹ ਬੜਾ ਪਿਆ ਆ। ਬਾਕੀ ਸਿਟੀ 'ਚ ਜਾ ਕੇ ਦੇਖਾਂਗੇ ਕਿ ਉੱਥੇ ਦੇ ਹਾਲਾਤ ਕੀ ਨੇ, ਕਿਉਂਕਿ ਮੈਨੂੰ ਵੀ ਟੈਨਸ਼ਨ ਆ ਕਿਤੇ ਉੱਥੇ ਮੀਂਹ ਜ਼ਿਆਦਾ ਨਾ ਪਿਆ ਹੋਵੇ ਤਾਂ ਪਾਣੀ ਕਰਕੇ ਰਸਤੇ 'ਚ ਨਿਕਲਣਾ ਔਖਾ ਹੋ ਜਾਂਦਾ। ਇੱਕ ਦੋਸਤੋ, ਮੈਂ ਆਪਣੇ ਦੋਸਤ ਬਾਰੇ ਵੀ ਕਹਾਣੀ ਅੱਧੀ ਲਿਖ ਲਈ ਆ, ਅੱਧੀ ਪੂਰੀ ਹੋ ਗਈ ਆ, ਬਾਕੀ ਰਹਿ ਗਈ ਅੱਧੀ, ਉਹ ਅੱਜ ਦਫ਼ਤਰ ਜਾ ਕੇ ਲੰਚ ਟਾਈਮ ਵਿੱਚ ਪੂਰੀ ਕਰਾਂਗੇ ਤੇ ਸੰਡੇ ਨੂੰ ਮੈਂ ਉਹ ਪੋਡਕਾਸਟ ਰਿਲੀਜ਼ ਕਰਾਂਗਾ। ਆ ਲਓ ਜੀ, ਪਲੱਗ ਵੀ ਠੀਕ ਹੋ ਗਿਆ, ਬਸ ਹੁਣ ਅਸੀਂ ਔਨ ਕਰਕੇ ਚੈੱਕ ਕਰਨਾ, ਫਿਰ ਚੱਲਦੇ ਹਾਂ ਦਫ਼ਤਰ ਨੂੰ।
ਹਾਂਜੀ ਦੋਸਤੋ, ਪੱਖਾ ਹੋ ਗਿਆ ਠੀਕ, ਹੁਣ ਫਿਰ ਆਪਾਂ ਨਿਕਲਦੇ ਦਫ਼ਤਰ ਨੂੰ, ਦਫ਼ਤਰ ਜਾ ਕੇ ਮਿਲਦੇ ਦੋਸਤੋ। ਠੀਕ ਆ ਜੀ, ਬਾਏ ਬਾਏ।
ਹਾਂਜੀ ਦੋਸਤੋ, ਮੈਨੂੰ ਲਗਭਗ 10 ਮਿੰਟ ਤੋਂ ਇੱਥੇ ਖੜ੍ਹੇ ਨੂੰ ਹੋ ਗਏ ਆ, ਪਰ ਟ੍ਰੇਨ ਨਹੀਂ ਆਈ। ਹੁਣ ਆਵਾਜ਼ ਆਈ ਆ, ਸ਼ਾਇਦ ਆ ਗਈ ਆ ਟ੍ਰੇਨ। ਆਹ ਦਿਓ ਜੀ, ਟ੍ਰੇਨ ਵੀ ਆ ਗਈ ਆ। ਇੱਥੇ ਰਸ਼ ਘੱਟ ਹੁੰਦਾ ਆ, ਦੂਜੀ ਸਾਈਡ 'ਤੇ ਜਿੱਧਰ ਦੀ ਆਈਦਾ ਆ ਉੱਧਰ ਦੀ ਰਸ਼ ਬਹੁਤ ਹੁੰਦਾ, ਇਸ ਕਰਕੇ ਮੈਂ ਆਹ ਰਸਤੇ ਵਿੱਚ ਹੀ ਆਉਂਦਾ ਆ, ਬਟ ਇਹ ਰਸਤਾ ਥੋੜ੍ਹਾ ਖਰਾਬ ਆ। ਦੋਸਤੋ, ਆਹ ਦੇਖ ਲਓ, ਇੱਕ ਮੀਂਹ ਪਿਆ ਰੱਜ ਕੇ ਤੇ ਹੁਸ਼ਿਆਰਪੁਰ ਦਾ ਹਾਲ ਦੇਖ ਲਓ, ਪਾਣੀ ਪਾਣੀ, ਸਾਰਾ ਰਸਤਾ ਐਨ ਪਾਣੀ ਨਾਲ ਭਰਿਆ ਪਿਆ ਸੀ, ਜਿੱਦਾਂ ਕਿਤੇ ਨਾ ਮੱਛੀ ਪਾਲਣ ਹੁੰਦਾ। ਚਲੋ ਆਪਾਂ ਦਫ਼ਤਰ ਪਹੁੰਚ ਗਏ ਹਾਂ। ਦਫ਼ਤਰ 'ਚ ਮੈਂ ਪਹੁੰਚਿਆ ਸੀ ਤੇ ਮੈਨੂੰ ਆਂਟੀ ਜੀ ਨੇ ਦੱਸਿਆ ਕਿ ਸਾਹਮਣੇ ਮੋਰ ਬੈਠਾ ਆ। ਸਾਡੇ ਦਫ਼ਤਰ ਦੇ ਬਾਹਰ ਬਾਲਕੋਨੀ 'ਚ ਦੇਖੋ ਮੋਰ ਬੈਠਾ ਪਿਆ ਸੀਗਾ। ਅਸੀਂ ਫਿਰ ਦੋਸਤੋ ਮੋਰ ਤੋਂ ਲੁਕ ਲੁਕਾ ਕੇ ਥੋੜ੍ਹੀ ਜਿਹੀ ਵੀਡੀਓ ਬਣਾ ਲਈ, ਕਿਉਂਕਿ ਜੇ ਅਸੀਂ ਅੱਗੇ ਜਾ ਕੇ ਪੂਰੀ ਵੀਡੀਓ ਬਣਾਉਂਦੇ ਤਾਂ ਉਹਨੇ ਉੱਡ ਕੇ ਭੱਜ ਜਾਣਾ ਸੀਗਾ। ਸਾਡੇ ਆਂਟੀ ਇੱਥੇ ਉਹਨਾਂ ਦੇ ਮੋਰਾਂ ਲਈ ਜਾਂ ਕਿਸੇ ਪੰਛੀਆਂ ਲਈ ਖਾਣ ਪੀਣ ਲਈ ਕੁਛ ਨਾ ਕੁਛ ਰੱਖ ਦਿੰਦੇ ਆ, ਕੋਈ ਦਾਣੇ, ਚੌਲ ਜਾਂ ਕੋਈ ਰੋਟੀ ਦੇ ਟੁਕੜੇ, ਕੁਛ ਵੀ ਪਾਣੀ ਭਰ ਕੇ ਰੱਖ ਦਿੰਦੇ ਆ, ਤਾਂ ਪੰਛੀ ਇੱਥੇ ਤਰ੍ਹਾਂ ਤਰ੍ਹਾਂ ਦੇ ਆਉਂਦੇ ਰਹਿੰਦੇ ਆ। ਠੀਕ ਆ ਜੀ।
ਹਾਂਜੀ ਦੋਸਤੋ, ਅੱਜ ਸਾਡੇ ਦਫ਼ਤਰ ਦੇ ਵਿੱਚ ਮੋਰ ਆਇਆ ਪਹਿਲਾਂ ਪਾਉਂਦਾ ਹੋਇਆ, ਤੇ ਮੋਰ ਆਹ ਖੰਭ ਸਿੱਟ ਕੇ ਗਿਆ, ਦੇਖੋ ਕਿੰਨੇ ਸੋਹਣੇ ਲੱਗਦੇ ਆ।
ਦੋਸਤੋ, ਮੋਰ ਉੱਡ ਕੇ ਗਿਆ ਆ, ਨਾਲ ਇਹਦਾ ਇੱਕ ਆਹ ਪੰਛੀ ਆ ਗਿਆ ਆ। ਇਹ ਅੰਦਰ ਆ ਤਾਂ ਗਿਆ ਵਿਚਾਰਾ, ਪਰ ਇਸ ਤੋਂ ਬਾਹਰ ਨਿਕਲ ਨਹੀਂ ਹੋ ਪਾ ਰਿਹਾ, ਕਿਉਂਕਿ ਜਾਲਾ ਲੱਗਾ ਪਿਆ ਨਾ, ਜਿਹੜਾ ਜਾਲੇ ਵਾਲਾ ਦਰਵਾਜ਼ਾ ਆ ਕੈਂਚੀ ਵਾਲਾ, ਉਹਦੇ ਵਿੱਚ ਹੀ ਇਹ ਤੋਂ ਨਿਕਲ ਨਹੀਂ ਪਾ ਰਿਹਾ, ਇੱਥੇ ਫਸ ਗਿਆ ਇਹ।
ਆ ਲਓ ਜੀ, ਚਲੇ ਗਿਆ ਬਾਹਰ, ਪਰ ਪਤਾ ਨਹੀਂ ਕਿਹੜਾ ਪੰਛੀ ਆ, ਦੇਖਣ ਨੂੰ ਬਹੁਤ ਸੋਹਣਾ ਆ। ਉਹ ਦੇਖੋ ਸਾਹਮਣੇ ਦਰਖਤ 'ਤੇ ਜਾ ਕੇ ਬਹਿ ਗਿਆ। ਜਿਹੜੇ ਦਰਖਤ 'ਤੇ ਇਹ ਪੰਛੀ ਜਾ ਕੇ ਬਹਿ ਗਿਆ ਹੈ, ਉੱਥੇ ਪਹਿਲਾਂ ਹੀ ਤੋਤੇ ਬੈਠੇ ਪਏ ਆ, ਹੈਗੇ ਆ ਪੰਜ ਸੱਤ ਕੁ। ਅਤੇ ਇਹ ਪੰਛੀ ਵੀ ਬਹਿ ਗਿਆ ਜਾ ਕੇ। ਦੇਖੋ ਕਿੰਨਾ ਸੋਹਣਾ ਲੱਗਦਾ ਨਾ, ਹਰਾ ਭਰਾ ਪੰਛੀ ਵੀ ਬੜਾ ਪਿਆਰਾ ਇਹ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਹੈ ਕਿਹੜਾ ਆ, ਮੈਨੂੰ ਨਹੀਂ ਸਮਝ ਲੱਗੀ ਕਿਹੜਾ ਪੰਛੀ ਹੈ ਇਹ। ਆਹ ਤੋਤੇ ਆ ਜੀ। ਬਾਕੀ ਦੋਸਤੋ ਛੁੱਟੀ ਹੋ ਗਈ ਆ ਜੀ, ਆਪਾਂ ਨਿਕਲ ਗਏ ਹਾਂ ਦਫ਼ਤਰੋਂ। ਸਰ ਨੂੰ ਪਿੱਛੇ ਬਿਠਾ ਲਿਆ ਮੈਂ ਕਿ ਤੁਸੀਂ ਵੀਡੀਓ ਬਣਾਓ, ਕਿਉਂਕਿ ਮੈਂ ਤਾਂ ਵੀਡੀਓ ਬਣਾ ਨਹੀਂ ਸਕਦਾ ਇੱਦਾਂ ਬਾਈਕ ਚਲਾਉਂਦਾ ਹੋਇਆ। ਤੁਹਾਨੂੰ ਸਾਰੀ ਰੋਡ 'ਤੇ ਦਿਖਾਉਣਾ ਸੀਗਾ ਕਿ ਪਾਣੀ ਹੈ ਕਿੰਨਾ ਆ। ਇਹ ਸਾਰੇ ਰਸਤੇ ਉੱਤੇ ਪਾਣੀ ਦੇਖੋ ਕਿੰਨਾ ਆ, ਕਿਉਂਕਿ ਖੱਡੇ ਵੀ ਪਏ ਨੇ, ਆਉਣ ਜਾਣ ਲਈ ਬਹੁਤ ਮੁਸ਼ਕਿਲ ਹੋਈ ਸਾਨੂੰ। ਸਾਰਾ ਸ਼ਹਿਰ ਪਾਣੀ ਪਾਣੀ ਹੋਇਆ ਪਿਆ ਸੀ, ਕਿਸੇ ਪਾਸੇ ਵੀ ਰਸਤਾ ਹੀ ਨਹੀਂ ਸੀਗਾ। ਇੱਧਰ ਦੇਖੋ ਸਾਈਡ 'ਤੇ ਇੱਦਾਂ ਲੱਗਦਾ ਜਿੱਦਾਂ ਕਿਤੇ ਦਰਿਆ ਹੁੰਦਾ ਆ, ਇੰਨਾ ਪਾਣੀ ਸੜਕ 'ਤੇ। ਬਾਕੀ ਦੋਸਤੋ ਤੁਸੀਂ ਵੀ ਬਹੁਤ ਧਿਆਨ ਨਾਲ ਸਫ਼ਰ ਕਰੋ, ਕਿਉਂਕਿ ਆਹ ਦੇਖੋ ਕਿੱਡਾ ਵੱਡਾ ਦਰਿਆ ਬਣਿਆ ਪਿਆ, ਪਾਣੀ ਜਮ੍ਹਾਂ ਹੋ ਹੋ ਕੇ, ਹੈ ਨਾ। ਕੀ ਬੰਦੇ ਨੇ ਕਰ ਲੈਣਾ ਇੱਥੇ। ਤੁਸੀਂ ਵੀ ਆਪਣਾ ਧਿਆਨ ਰੱਖੋ, ਜਦੋਂ ਵੀ ਬਰਸਾਤਾਂ ਵਿੱਚ ਸੜਕ 'ਤੇ ਨਿਕਲਦੇ ਆ ਤਾਂ ਪੂਰੀ ਸੇਫਟੀ ਨਾਲ ਚੱਲੋ, ਕਿਉਂਕਿ ਪਤਾ ਨਹੀਂ ਹੁੰਦਾ ਸੜਕ 'ਤੇ ਕਿੱਥੇ ਖੱਡਾ ਹੋਵੇ ਨਾ। ਸੋ ਇਸ ਕਰਕੇ ਆਪਣੀ ਸੇਫਟੀ ਆਪਣੇ ਹੱਥ ਹੀ ਆ। ਲਓ ਜੀ, ਅਸੀਂ ਲਗਭਗ ਦੋ ਅਸੀਂ ਪਾਰ ਕਰ ਲਏ। ਆਹ ਦੇਖਿਓ ਇੱਕ ਹੋਰ ਆ ਗਿਆ, ਕਿੱਡਾ ਵੱਡਾ ਦੇਖੋ ਨਾਲਾ ਬਣਿਆ ਪਿਆ। ਇੱਥੋਂ ਪਤਾ ਨਹੀਂ ਹੁਣ ਕਿੱਦਾਂ ਅਸੀਂ ਨਿਕਲਾਂਗੇ, ਬਹੁਤ ਜ਼ਿਆਦਾ ਪਾਣੀ ਆ। ਦੇਖਿਓ, ਦੇਖੋ ਦੇਖੋ ਆਟੋ ਅੱਧਾ ਡੁੱਬਿਆ ਪਿਆ, ਉਹ ਦੇਖੋ ਐਕਟਿਵਾ ਪੂਰੀ ਡੁੱਬੀ ਪਈ ਆ। ਖੈਰ ਧਿਆਨ ਨਾਲ ਇੱਥੋਂ ਪਾਰ ਕਰਦੇ ਹਾਂ ਜੀ। ਲਓ ਜੀ ਪਾਰ ਹੋ ਗਿਆ, ਅਸੀਂ ਅੱਗੇ ਆ ਗਏ ਆਪਣੇ ਰਸਤੇ ਵਿੱਚ। ਦੋਸਤੋ ਸਰਦਾਰ ਜੀ 3 ਫਿਲਮ ਰਿਲੀਜ਼ ਹੋ ਗਈ ਹੈ ਦਿਲਜੀਤ ਦੋਸਾਂਝ ਦੀ। ਹੀਰਾ ਬੰਦਾ ਦਿਲਜੀਤ, ਅਤੇ ਫਿਲਮ ਇੱਥੇ ਰਿਲੀਜ਼ ਨਹੀਂ ਹੋਈ, ਬੜਾ ਦੁੱਖ ਆ ਕਿ ਫਿਲਮ ਦੇਖ ਨਹੀਂ ਹੋਈ। ਬਾਕੀ ਇਸ ਮੁੱਦੇ 'ਤੇ ਵੀ ਡਿਸਕਸ ਕਰਦੇ ਹਾਂ ਘਰ ਜਾ ਕੇ।
ਮੈਂ ਆ ਗਿਆ ਡਿਊਟੀ ਤੋਂ, ਦਫ਼ਤਰ ਤੋਂ ਹੁਣੇ ਘਰ ਪੁੱਜਾ ਆ ਤੇ ਹੁਣੇ ਮਾਤਾ ਦੇ ਨਾਲ ਜਾਣਾ ਪੈਣਾ ਹੈ ਬਾਜ਼ਾਰ ਨੂੰ। ਉੱਥੋਂ ਸਬਜ਼ੀ ਭਾਜੀ ਵਗੈਰਾ ਲੈ ਕੇ ਫਿਰ ਵਾਪਸ ਆ ਕੇ ਫਿਰ ਮੈਂ ਜਾਣਾ ਆਪਣੇ ਦੋਸਤ ਦੇ ਘਰ। ਕਮਲ ਦੀ ਮੰਮੀ ਦਾ ਫੋਨ ਆਇਆ ਸੀਗਾ ਤੇ ਮਾਤਾ ਕਹਿੰਦੀ ਕਿ ਘਰ ਕੰਮ ਆ, ਇੱਧਰ ਆ ਜਾ। ਹੁਣ ਮੈਂ ਮੰਮੀ ਦੇ ਨਾਲ ਜਾ ਕੇ ਉੱਥੋਂ ਵਾਪਸ ਆ ਕੇ ਫਿਰ ਉੱਧਰ ਜਾਣਾ। ਥੱਕ ਤਾਂ ਬੜਾ ਹੋਇਆ, ਪਰ ਕੀ ਕਰੀਏ, ਹੁਣ ਇਹ ਕੰਮ ਵੀ ਜ਼ਰੂਰੀ ਨੇ। ਬਾਕੀ ਦੋਸਤੋ ਚਲੋ ਆਓ ਚਲੀਏ, ਮੰਮੀ ਦੇ ਨਾਲ ਚੱਲਦੇ ਹਾਂ, ਚਲੋ।
ਹਾਂਜੀ ਦੋਸਤੋ, ਅਸੀਂ ਚੱਲ ਪਏ ਹਾਂ ਬਾਜ਼ਾਰ ਨੂੰ। ਪਹਿਲਾਂ ਮੈਂ ਗਰਾਊਂਡ ਜਾਣਾ, ਆਪਣੇ ਦੋਸਤਾਂ ਨੂੰ ਮਿਲ ਕੇ ਫਿਰ ਸਿੱਧਾ ਨਿਕਲਣਾ ਜੀ ਸਬਜ਼ੀ ਲੈਣ। ਸਬਜ਼ੀ ਲੈ ਕੇ ਫਿਰ ਵਾਪਸ ਘਰ ਆਵਾਂਗੇ। ਠੀਕ ਆ ਜੀ।
ਹਾਂਜੀ ਦੋਸਤੋ, ਮੈਂ ਹੈਗਾ ਗਰਾਊਂਡ ਵਿੱਚ। ਅੱਜ ਮੀਂਹ ਕਿੱਥੇ ਕਿੱਥੇ ਪਿਆ? ਸਾਡੇ ਤਾਂ ਥੋੜਾ ਬਹੁਤਾ ਇੱਥੇ ਬਾਰਿਸ਼ ਪਈ ਆ ਹੁਣ, ਪਰ ਥੋੜੀ ਹੁਮਸ ਜਿਹਾ ਹੋ ਗਿਆ ਗਰਮੀ ਨਾਲ। ਤੁਸੀਂ ਦੱਸੋ, ਤੁਹਾਡੇ ਬਾਰਿਸ਼ ਹੋਈ ਤੁਹਾਡੇ ਏਰੀਆ ਦੇ ਵਿੱਚ? ਤੇ ਇੱਕ ਮੈਂ ਗੱਲ ਕਰਨੀ ਸੀਗੀ ਦਿਲਜੀਤ ਦੋਸਾਂਝ ਬਾਰੇ। ਤੁਹਾਨੂੰ ਪਤਾ ਬਹੁਤ ਤਕੜਾ ਲੈਜੈਂਡ ਉਹ ਵੀ, ਠੀਕ ਹੈ ਜੀ। ਦਿਲਜੀਤ ਦੋਸਾਂਝ ਨੂੰ ਲੋਕ ਟਰੋਲ ਕਰਨ ਲੱਗੇ ਆ ਕਿ ਉਹਨੇ ਆਪਣੀ ਫਿਲਮ ਵਿੱਚ ਪਾਕਿਸਤਾਨੀ ਅਦਾਕਾਰਾਂ ਨੂੰ ਕਿਉਂ ਲਿਆ।
ਜਦ ਕਿ ਉਹਦਾ ਕਹਿਣਾ ਹੈ ਕਿ ਉਹਦੀ ਜਿਹੜੀ ਫਿਲਮ ਹੈ ਇਹ ਇਸ ਡਿਸਪਿਊਟ ਤੋਂ ਪਹਿਲਾਂ ਹੀ ਬਣ ਚੁੱਕੀ ਸੀਗੀ। ਸੋ ਮੈਂ ਤਾਂ ਦਿਲਜੀਤ ਦੇ ਹੱਕ ਵਿੱਚ ਆ ਭਾਈ, ਉਹਨੇ ਪੰਜਾਬ ਲਈ ਇੰਨਾ ਕੁਝ ਕੀਤਾ, ਪੰਜਾਬ ਦਾ ਨਾਂ ਰੋਸ਼ਨ ਬਾਹਰਲੀਆਂ ਕਿੰਨੀਆਂ ਕੰਟਰੀਆਂ ਵਿੱਚ ਕੀਤਾ, ਅਮਰੀਕਾ ਵਿੱਚ ਐਡਾ ਨਾਂ ਵੱਜਦਾ ਪਿਆ। ਤੁਸੀਂ ਦੇਖੋ ਕੋਚੇਲਾ ਵਿੱਚ ਜਿਹੜਾ ਸ਼ੋਅ ਹੋਇਆ ਸੀਗਾ ਦਿਲਜੀਤ ਦੋਸਾਂਝ ਦਾ, ਕਿੱਡਾ ਵੱਡਾ ਸ਼ੋਅ ਸੀ, ਕਿੱਡਾ ਸੁਪਰ ਹਿੱਟ ਨਾ। ਉਹਨੇ ਇੰਨਾ ਕੁਝ ਪੰਜਾਬ ਨੂੰ ਦਿੱਤਾ ਹਨਾ, ਸਾਡੇ ਦੇਸ਼ ਦਾ ਨਾਂ ਇੰਨਾ ਰੋਸ਼ਨ ਕੀਤਾ, ਫਿਰ ਵੀ ਲੋਕ ਕਿਉਂ ਉਹਨੂੰ ਨਿੰਦੀ ਜਾਂਦੇ ਵੇ ਨਾ, ਪਤਾ ਨਹੀਂ ਕਿਉਂ। ਇਹ ਉਹੀ ਗੱਲ ਹੋ ਗਈ ਕਿ ਜੇ ਕੋਈ ਤੁਹਾਡੇ ਤੋਂ ਵੱਧਦਾ ਪਿਆ ਉਹਨੂੰ ਦੇਖ ਕੇ ਖੁਸ਼ ਨਹੀਂ ਹੈਗੇ ਲੋਕ ਨਾ, ਉਹਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਲੋਕ। ਬੜੀ ਮਾੜੀ ਗੱਲ ਆ, ਪਰ ਚਲੋ ਰੱਬ ਉਹਨਾਂ ਦਾ ਵੀ ਭਲਾ ਕਰੇ। ਕਿ ਬਾਰਿਸ਼ ਇੱਧਰ ਥੋੜ੍ਹੀ ਰੁਕ ਰੁਕ ਕੇ ਹੋ ਰਹੀ ਆ। ਤੁਸੀਂ ਵੀ ਦੱਸਿਓ ਕਿ ਤੁਹਾਡੇ ਏਰੀਏ 'ਚ ਕਿਸ ਹਿਸਾਬ ਨਾਲ ਮਾਹੌਲ ਚੱਲਦਾ ਪਿਆ ਹੈ। ਹੁਣ ਚਲੋ ਆ ਜਾਓ, ਸਬਜ਼ੀ ਲੈ ਕੇ ਆਉਂਦੇ ਆ, ਸਬਜ਼ੀ ਲੈਣ ਚੱਲਾਂ ਆ, ਆਜੋ ਚੱਲਦੇ ਆ।
ਲਓ ਜੀ ਦੋਸਤੋ, ਅਸੀਂ ਪਹੁੰਚ ਗਏ ਸਬਜ਼ੀ ਦੀ ਦੁਕਾਨ 'ਤੇ। ਇਹ ਬੰਦਾ ਵਧੀਆ ਇੱਥੇ, ਇਹਦੇ ਅਸੀਂ ਸਬਜ਼ੀ ਲਈਦੀ ਆ, ਵਧੀਆ ਬੋਲਚਾਲ ਆ। ਅਤੇ ਮਾਤਾ ਜੀ ਨੇ ਇੱਥੋਂ ਸਬਜ਼ੀ ਲਈ ਅਤੇ ਮੈਂ ਆਪਣੇ ਲਈ ਥੋੜ੍ਹੇ ਫਰੂਟਸ ਲਏ ਇੱਥੋਂ। ਇਹ ਬੰਦਾ ਵੀ ਸਾਡਾ ਸਬਸਕ੍ਰਾਈਬਰ ਬਣ ਗਿਆ, ਇਹਨੇ ਵੀ ਮੈਨੂੰ ਸਬਸਕ੍ਰਾਈਬ ਕਰ ਲਿਆ YouTube channel 'ਤੇ ਅਤੇ ਵਧੀਆ ਸਪੋਰਟ ਕੀਤਾ। ਬਾਕੀ ਦੋਸਤੋ, ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਸਬਜ਼ੀ ਲੈ ਲਈ ਅਸੀਂ, ਬਸ ਹੁਣ ਚੱਲੇ ਹਾਂ ਘਰ ਨੂੰ।
ਹਾਂਜੀ ਦੋਸਤੋ, ਸਬਜ਼ੀ ਵੀ ਆ ਗਈ ਆ। ਹੁਣ ਮੰਮੀ ਨੂੰ ਮੈਂ ਕਿਹਾ ਤੁਸੀਂ ਥੋੜ੍ਹਾ ਟਾਈਮ ਰੈਸਟ ਕਰੋ, ਆ ਕੇ ਤੁਹਾਡੀ ਹੈਲਪ ਕਰੋ ਨਾ ਸਬਜ਼ੀ ਬਣਾਉਣ ਦੇ ਵਿੱਚ। ਹੁਣ ਮੈਂ ਚੱਲਿਆ ਹੈਗਾ ਕਮਲ ਦੇ ਘਰ, ਕਿਉਂਕਿ ਮਾਤਾ ਨੇ ਬੁਲਾਇਆ ਉਧਰੋਂ। ਠੀਕ ਆ ਜੀ, ਚਲੋ ਅੱਜ ਚੱਲਦੇ ਹਾਂ।
ਲਓ ਜੀ ਦੋਸਤੋ, ਆਪਾਂ ਤੁਰ ਪਏ ਹਾਂ ਕਮਲ ਦੇ ਘਰ ਨੂੰ। ਟਾਈਮ ਕਾਫੀ ਹੋ ਗਿਆ ਆ, ਪਰ ਕੋਈ ਨਹੀਂ, ਕਮਲ ਵੀ ਆਪਣਾ ਭਰਾ ਆ। ਉਹ ਇਸ ਟਾਈਮ ਬਾਹਰ ਆ ਜੀ ਬੈਠਾ ਪਿਆ ਅਤੇ ਉੱਧਰੋਂ ਮਾਤਾ ਨੇ ਬੁਲਾਇਆ ਆ, ਕੋਈ ਕੰਮ ਹੋਣਾ ਆ। ਸੋ ਆਪਾਂ ਜ਼ਰੂਰ ਜਾਵਾਂਗੇ, ਚਾਹੇ ਅੱਧੀ ਰਾਤ ਹੋਵੇ ਚਾਹੇ ਦਿਨ ਹੋਵੇ, ਜੇ ਮਾਤਾ ਨੇ ਬੁਲਾਇਆ ਤਾਂ ਜ਼ਰੂਰ ਜਾਵਾਂਗੇ ਜੀ। ਬਾਕੀ ਜੀ ਤੁਸੀਂ ਇਹ ਦੱਸੋ ਕਿ ਅਗਲੀ ਕਹਾਣੀ ਕਿਸ ਟੌਪਿਕ 'ਤੇ ਪਾਈਏ।
ਹਾਂਜੀ ਦੋਸਤੋ, ਮੈਂ ਕਮਲ ਦੇ ਘਰੋਂ ਆ ਗਿਆ ਆ ਵਾਪਸ। ਕਾਫੀ ਟਾਈਮ ਬੈਠਾ ਰਿਹਾ, 1.5 ਘੰਟਾ ਘੱਟੋ ਘੱਟ ਮੈਨੂੰ ਲੱਗ ਗਿਆ ਉੱਥੇ। ਕਾਫੀ ਗੱਲਾਂ ਬਾਤਾਂ ਕਰਨੀਆਂ ਸੀ, ਥੋੜ੍ਹਾ ਜਿਹਾ ਕੰਮ ਸੀ ਉੱਥੇ ਲਿਖਣ ਵਾਲਾ, ਉਹ ਕੀਤਾ, ਫਾਰਮ ਵਗੈਰਾ ਭਰਿਆ ਤੇ ਫਾਈਨਲੀ ਆਪਣੇ ਘਰ ਆ ਗਿਆ ਮੈਂ। ਪਾਣੀ ਪੀ ਕੇ ਹਟਿਆ, ਗਰਮੀ ਬਹੁਤ ਜ਼ਿਆਦਾ ਆ, ਹੁਣ ਬਸ ਨਹਾਉਣਾ ਆ। ਇੱਕ ਤੁਹਾਡੇ ਨਾਲ ਹੋਰ ਗੱਲ ਅਪਡੇਟ ਕਰਨੀ ਸੀਗੀ। ਮੈਂ ਹਨਾ ਇੱਕ ਕਹਾਣੀ ਤੁਹਾਡੇ ਨਾਲ ਗੱਲ ਕੀਤੀ ਸੀ, ਆਪਣੇ ਜਿਗਰੀ ਦੋਸਤ ਦੀ ਕਹਾਣੀ ਲੈ ਕੇ ਆ ਰਿਹਾ ਮੈਂ। ਸਰਪ੍ਰਾਈਜ਼ ਆ, ਐਤਵਾਰ ਨੂੰ ਪਬਲਿਸ਼ ਕਰ ਰਿਹਾ ਪੋਡਕਾਸਟ ਵਿੱਚ ਉਹ, ਤੇ ਸਾਰੇ ਜਣੇ ਦੱਬ ਕੇ ਪਿਆਰ ਦਿਓ ਉਸ ਚੀਜ਼ ਨੂੰ, ਆਪਣਾ ਸਪੋਰਟ ਕਰਿਓ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਦੋਸਤੋ ਮਿਲਾਂਗੇ ਕੱਲ੍ਹ ਅਗਲੀ ਵੀਡੀਓ ਵਿੱਚ। ਬਾਕੀ ਆਪਣਾ ਆਪਣਾ ਧਿਆਨ ਰੱਖਿਓ ਜੀ। ਸਾਰਿਆਂ ਨੂੰ ਬਹੁਤ ਬਹੁਤ ਸਾਰਾ ਪਿਆਰ, ਧੰਨਵਾਦ, ਸਤਿ ਸ਼੍ਰੀ ਅਕਾਲ।